ਆਪਣੇ ਪੈਰਾਂ ਤੇ ਖੜੇ ਹੋ ਜਾਵਾਂਗੇ। ਖੁਦਾ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ। ਆਓ ਅਸੀਂ ਪਰਮੇਸ਼ਰ ਦੇ ਵਚਨ ਚੋਂ ਜ਼ਬੂਰ ਨੰਬਰ ਉੱਨੀ ਭਾਈ ਦਰਸ਼ਨ ਜੀ ਦੇ ਨਾਲ ਪੜਾਂਗੇ ਤੇ ਬਾਕੀ ਅਸੀਂ ਸਭ ਪਿੱਛੇ ਪਿੱਛੇ।
ਭੈਣ ਭਾਈਆਂ ਨੂੰ ਜੈ ਮਸੀਹ ਦੀ।
ਜੈ।
ਜ਼ਬੂਰ ਉੱਨੀ, ਪਰਮੇਸ਼ਰ ਦੀ ਕਾਰੀਗਰੀ ਅਤੇ ਵਿਵਸਥਾ। ਆਕਾਸ਼ ਪਰਮੇਰ ਪਰਮੇਸ਼ਰ ਦੀ ਮਹਿਮਾ ਦਾ ਵਰਣਨ ਕਰਦੇ ਹਨ
ਆਕਾਸ਼ ਪਰਮੇਸ਼ਰ ਦੀ ਮਹਿਮਾ ਦਾ ਵਰਣਨ ਕਰਦੇ ਹਨ
ਅਤੇ ਅੰਬਰ ਉਸ ਦੀ ਦਸਤਕਾਰੀ ਵਿਖਾਲਦਾ ਹੈ।
ਅਤੇ ਅੰਬਰ ਉਸ ਦੀ ਦਸਤਕਾਰੀ ਵਿਖਾਲਦਾ ਹੈ।
ਦਿਨ ਦਿਨ ਨਾਲ ਬੋਲੀ ਬੋਲਦਾ ਹੈ
ਦਿਨ ਦਿਨ ਨਾਲ ਬੋਲੀ ਬੋਲਦਾ ਹੈ
ਅਤੇ ਰਾਤ ਰਾਤ ਨੂੰ ਗਿਆਨ ਦੱਸਦੀ ਹੈ।
ਅਤੇ ਰਾਤ ਰਾਤ ਨੂੰ ਗਿਆਨ ਦੱਸਦੀ ਹੈ।
ਉਹਨਾਂ ਦੀ ਨਾ ਕੋਈ ਬੋਲੀ ਹੈ,
ਉਹਨਾਂ ਦੀ ਨਾ ਕੋਈ ਬੋਲੀ ਹੈ, ਨਾ ਸ਼ਬਦ ਹਨ,
ਨਾ ਸ਼ਬਦ ਹਨ, ਨਾ ਉਹਨਾਂ ਦੀ ਆਵਾਜ਼ ਸੁਣੀਂਦੀ ਹੈ।
ਨਾ ਉਹਨਾਂ ਦੀ ਆਵਾਜ਼ ਸੁਣੀਂਦੀ ਹੈ।
ਸਾਰੀ ਧਰਤੀ ਵਿੱਚ ਉਹਨਾਂ ਦੀ ਤਾਰ ਪਹੁੰਚਦੀ ਹੈ
ਸਾਰੀ ਧਰਤੀ ਵਿੱਚ ਉਹਨਾਂ ਦੀ ਤਾਰ ਪਹੁੰਚਦੀ ਹੈ
ਅਤੇ ਸੰਸਾਰ ਦੀਆਂ ਹੱਦਾਂ ਤੀਕਰ
ਅਤੇ ਸੰਸਾਰ ਦੀਆਂ ਹੱਦਾਂ ਤੀਕਰ ਉਹਨਾਂ ਦੇ ਬੋਲ।
ਉਹਨਾਂ ਦੇ ਬੋਲ। ਉਹਨਾਂ ਵਿੱਚ ਉਸ ਨੇ ਸੂਰਜ ਲਈ ਡੇਰਾ ਲਾਇਆ ਹੈ, ਜਿਹੜੇ ਲਾੜੇ ਵਾਂਗੂ ਆਪਣੀ ਕੋਠੜੀ ਵਿੱਚੋਂ ਨਿਕਲਦਾ ਹੈ
ਉਹਨਾਂ ਵਿੱਚ ਉਸਨੇ ਉਹਦੇ ਲਈ ਡੇਰਾ ਲਾਇਆ ਹੈ, ਜਿਹੜੇ ਲਾੜੇ ਵਾਂਗੂ ਆਪਣੀ ਕੋਠੜੀ ਵਿੱਚੋਂ ਨਿਕਲਦਾ ਹੈ ਅਤੇ ਸੂਰਮੇ ਵਾਂਗੂ
ਅਤੇ ਸੂਰਮੇ ਵਾਂਗੂ ਆਪਣੇ ਚੱਕਰ ਵਿੱਚ ਦੌੜ ਕੇ ਲਾ ਖੁਸ਼ ਹੁੰਦਾ ਹੈ।
ਆਪਣੇ ਦੋਸਤ ਨੂੰ ਲਾ ਕੇ ਖੁਸ਼ ਹੁੰਦਾ ਹੈ।
ਖੁਸ਼ ਆਕਾਸ਼ਾਂ ਦੇ ਇੱਕ ਸਿਰੇ ਤੋਂ ਉਸ ਦਾ ਚੜ੍ਹਦਾ ਹੈ
ਆਕਾਸ਼ ਦੇ ਸਿਰੇ ਤੋਂ ਉਸਦਾ ਚੜ੍ਹਦਾ ਹੈ, ਉਸਦਾ ਜ਼ੋਰ
ਅਤੇ ਉਸ ਦਾ ਦੌਰ ਉਹਨਾਂ ਦੇ ਦੂਜੇ ਸਿਰੇ ਤਿੱਕਰ ਹੈ
ਤੇ ਉਹਨਾਂ ਦੇ ਦੂਜੇ ਸਿਰੇ ਹੈ
ਅਤੇ ਉਸ ਦੀ ਗਰਮੀ ਤੋਂ ਕੋਈ ਚੀਜ਼ ਲੁਕੀ ਨਹੀਂ ਰਹਿੰਦੀ।
ਅਤੇ ਉਸਦੀ ਗਰਮੀ ਤੋਂ ਕੋਈ ਚੀਜ਼ ਲੁਕੀ ਨਹੀਂ ਰਹਿੰਦੀ।
ਯਹੋਵਾ ਦੀ ਵਿਵਸਥਾ ਪੂਰੀ ਪੂਰੀ ਹੈ,
ਯਹੋਵਾ ਦੀ ਵਿਵਸਥਾ ਪੂਰੀ ਪੂਰੀ ਹੈ,
ਉਹ ਜਾਨ ਨੂੰ ਬਹਾਲ ਕਰਦੀ ਹੈ।
ਉਹ ਜਾਨ ਨੂੰ ਬਹਾਲ ਕਰਦੀ ਹੈ।
ਯਹੋਵਾ ਦੀ ਸਾਖੀ ਸੱਚੀ ਹੈ,
ਯਹੋਵਾ ਦੀ ਸਾਖੀ ਸੱਚੀ ਹੈ,
ਉਹ ਭੋਲੇ ਨੂੰ ਬੁੱਧਵਾਨ ਕਰਦੀ ਹੈ।
ਉਹ ਨੂੰ ਬੁੱਧਵਾਨ ਕਰਦੀ ਹੈ।
ਯਹੋਵਾ ਦੇ ਫਰਮਾਨ ਸਿੱਧੇ ਹਨ,
ਯਹੋਵਾ ਦੇ ਫਰਮਾਨ ਸਿੱਧੇ ਹਨ, ਉਹ ਦਿਲ ਨੂੰ ਆਨੰਦ ਕਰਦੇ ਹਨ।
ਉਹ ਦਿਲ ਨੂੰ ਆਨੰਦ ਕਰਦੇ ਹਨ। ਯਹੋਵਾ ਦਾ ਹੁਕਮ ਨਿਰਮਲ ਹੈ,
ਯਹੋਵਾ ਦਾ ਹੁਕਮ ਨਿਰਮਲ ਹੈ,
ਉਹ ਅੱਖੀਆਂ ਨੂੰ ਚਾਨਣ ਦਿੰਦਾ ਹੈ।
ਉਹ ਅੱਖੀਆਂ ਨੂੰ ਚਾਨਣ ਦਿੰਦਾ ਹੈ।
ਯਹੋਵਾ ਦਾ ਭੈ ਸ਼ੁੱਧ ਹੈ,
ਯਹੋਵਾ ਦਾ ਭੈ ਸ਼ੁੱਧ ਹੈ,
ਉਹ ਸਦਾ ਤੀਕਰ ਕਾਇਮ ਰਹਿੰਦਾ ਹੈ।
ਉਹ ਸਦਾ ਤੀਕਰ ਕਾਇਮ ਰਹਿੰਦਾ ਹੈ।
ਯਹੋਵਾ ਦਾ ਨਿਆਂ ਸੱਤ ਹਨ, ਉਹ ਨਿਰੇ ਪੂਰੇ ਧਰਮ ਹਨ।
ਯਹੋਵਾ ਦਾ ਨਿਆਂ ਸੱਚ ਹਨ, ਉਹ ਨਿਰੇ ਪੂਰੇ ਧਰਮ ਹਨ।
ਉਹ ਸੋਨੇ ਨਾਲੋਂ, ਸਗੋਂ ਬਹੁਤ ਕੁੰਦਨ ਸੋਨੇ ਨਾਲੋਂ ਮਨ ਭਾਉਂਦੇ ਹਨ ਅਤੇ ਸ਼ਹਿਦ ਦੀਆਂ ਮਖੀਲ ਦੀਆਂ ਚੋਇਆਂ ਵਿੱਚੋਂ ਵੀ ਮਿੱਠੇ ਹਨ।
ਉਹ ਸੋਨੇ ਨਾਲੋਂ, ਉਹ ਬਹੁਤ ਸੋਨੇ ਸੋਨੇ ਨਾਲੋਂ ਮਨ ਭਾਉਂਦੇ ਹਨ ਅਤੇ ਸ਼ਹਿਦ ਦੇ ਮਖੀਲ ਦੀਆਂ ਚੋਇਆਂ ਨਾਲੋਂ ਵੀ ਮਿੱਠੇ ਹਨ।
ਨਾਲੇ ਉਹਨਾਂ ਤੋਂ ਤੇਰਾ ਦਾਸ ਸਤਾਇਆ ਜਾਂਦਾ ਹੈ
ਨਾਲੇ ਉਹਨਾਂ ਤੋਂ ਤੇਰਾ ਦਾਸ ਸਤਾਇਆ ਜਾਂਦਾ ਹੈ,
ਅਰ ਉਹਨਾਂ ਦੇ ਮੰਨਾਂ ਵਿੱਚ ਵੱਡਾ ਲਾਭ ਹੈ।
ਉਹਨਾਂ ਦੇ ਮਨ ਵਿੱਚ ਵੱਡਾ ਲਾਭ ਹੈ।
ਆਪਣੀਆਂ ਭੁੱਲਾਂ ਚੁੱਕਾਂ ਨੂੰ ਕੌਣ ਸਮਝ ਸਕਦਾ ਹੈ?
ਆਪਣੀਆਂ ਭੁੱਲਾਂ ਚੁੱਕਾਂ ਨੂੰ ਕੌਣ ਸਮਝ ਸਕਦਾ ਹੈ?
ਤੂੰ ਮੈਨੂੰ ਗੁੱਝੇ ਪਾਪਾਂ ਤੋਂ ਬਰੀ ਕਰ,
ਤੂੰ ਮੈਨੂੰ ਗੁੱਝੇ ਪਾਪਾਂ ਤੋਂ ਬਰੀ ਕਰ,
ਨਾਲੇ ਆਪਣੇ ਦਾਸ ਨੂੰ ਹੰਕਾਰਾਂ ਤੋਂ ਰੋਕ ਰੱਖ।
ਨਾਲੇ ਆਪਣੇ ਦਾਸ ਨੂੰ ਹੰਕਾਰਾਂ ਤੋਂ ਰੋਕ ਰੱਖ।
ਉਹ ਮੇਰੇ ਉੱਤੇ ਹਕੂਮਤ ਨਾ ਕਰਨ,
ਉਹ ਮੇਰੇ ਉੱਤੇ ਹਕੂਮਤ ਨਾ ਕਰਨ, ਤਾਂ ਮੈਂ ਪੂਰਾ ਉਤਰਾਂਗਾ
ਤਾਂ ਮੈਂ ਪੂਰਾ ਉਤਰਾਂਗਾ ਅਤੇ ਵੱਡੇ ਅਪਰਾਧ ਤੋਂ ਬਰੀ ਠਹਿਰਾਂਗਾ।
ਅਤੇ ਵੱਡੇ ਅਪਰਾਧ
ਹੇ ਯਹੋਵਾ, ਮੇਰੀ ਚਟਾਨ ਅਤੇ ਮੇਰੇ ਬਚਾਉਣ ਵਾਲੇ, ਮੇਰੇ ਮੂੰਹ ਦੀਆਂ ਗੱਲਾਂ ਅਤੇ ਮੇਰੇ ਮਨ ਦਾ ਵਿਚਾਰ ਤੇਰੇ ਹਜ਼ੂਰ ਮੰਨਣ ਯੋਗ ਹੋਵੇ।
ਹੇ ਯਹੋਵਾ, ਮੇਰੀ ਚਟਾਨ ਮੇਰੇ ਬਚਾਉਣ ਵਾਲੇ, ਮੇਰੇ ਮੂੰਹ ਦੀਆਂ ਮਨ ਦਾ ਵਿਚਾਰ ਤੇਰੇ ਹਜ਼ੂਰ ਮੰਨਣ ਯੋਗ ਹੋਵੇ।
ਆਮੀਨ।
ਆਮੀਨ।
ਹਾਲੇਲੂਇਆ।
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 ਪ੍ਰਾਰਥਨਾ ਤੁਹਾਡੇ ਹੱਥਾਂ ਨੂੰ ਉਠਾ ਕੇ ਕਰਾਂਗੇ। ਪਿਤਾ ਪਰਮੇਸ਼ਰ, ਜ਼ਮੀਨ ਅਸਮਾਨ ਦੇ ਮਾਲਿਕ, ਮੈਂ ਤੁਹਾਡਾ ਧੰਨਵਾਦ ਕਰਦਾ ਪਿਤਾ ਪਰਮੇਸ਼ਰ, ਅੱਜ ਦਾ ਦਿਨ ਤੁਹਾਡਾ ਦਿੱਤਾ ਹੋਇਆ ਦਿਨ ਹੈ ਪਿਤਾ ਪਰਮੇਸ਼ਰ।
ਦਿਆਲੂ ਪਰਮੇਸ਼ਰ।
ਅੱਜ ਦੇ।